ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੱਕੜ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲੋਪੋਕੇ ਚੋਗਾਵੇਂ ਵਾਲੇ ਰੋਡ ਤੋਂ ਅੱਗੇ ਆ ਕੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ। ਤੇ ਇਹ ਘਰ ਦੇ ਪਸ਼ੂ ਜਿਹੜੇ ਤਿਆਰ ਕੀਤੇ ਸਾਰੇ ਵੀਰ ਜੀ ਹੁਣਾਂ ਨੇ, ਫਾਰਮ ਦਾ ਕੰਮ ਆ ਜਿਹੜਾ ਵੀਰ ਜੀ ਹੁਣਾਂ ਦਾ ਆਪਣਾ ਫਾਰਮ ਆ। ਤੇ ਘਰ ਦੇ ਜਿਹੜੇ ਤਿਆਰ ਕੀਤੇ ਆ, ਅੱਜ ਤੁਹਾਨੂੰ ਟੋਟਲ 6 ਗਾਵਾਂ ਦਿਖਾਉਣੀਆਂ, ਜਿਹੜੀਆਂ 4 ਘਰ ਦੀਆਂ ਹੀ ਤਿਆਰ ਕੀਤੀਆਂ ਤੇ ਚਾਰੇ ਹੀ ਸੂਈਆਂ ਵਾ ਤੇ ਤਿੰਨਾਂ ਦੇ ਮਗਰ ਵੱਛੀਆਂ ਵਾ, ਇੱਕੋ ਮਗਰ ਵੱਛਾ, ਬਾਕੀ ਸਾਰੀਆਂ ਮਗਰ ਚੰਗੀਆਂ ਵੱਛੀਆਂ ਵਾ। ਤੇ ਬਾਕੀ ਇੱਧਰ ਵੀ ਆ ਦੇਖ ਸਕਦੇ ਚੰਗੀਆਂ ਵੱਛੀਆਂ ਇੱਧਰ ਵੀ ਵੀਰ ਜੀ ਹੁਣੀ ਦੇ ਤਿਆਰ ਕਰਨ, ਸਾਹੀਵਾਲ ਤੇ ਜਰਸੀ ਤੇ ਸਾਰੀਆਂ ਬਰੀਡ ਤੇ ਵੀਰ ਜੀ ਹੁਣੀ ਦੇ ਕੰਮ ਕਰਨ। ਉਹ ਦੇਖ ਸਕਦੇ ਜੇ ਹੁਣ ਆ ਜਿਹੜੀਆਂ ਵੈੜਾਂ ਕਹਿੰਦੇ ਕਿ ਤਿਆਰ ਹੋਈਆਂ ਵਾ, ਤਿਆਰ ਕਰਕੇ ਆਪਣੀਆਂ ਜਿਹੜੀਆਂ ਵੇਚਦੇ ਆ। ਤੇ ਅੱਜ ਟੋਟਲ 6 ਗਾਵਾਂ ਤੁਹਾਨੂੰ ਦਿਖਾਉਣੀਆਂ, ਗੱਲਬਾਤ ਹੁਣ ਆਪਾਂ ਕਰਦੇ ਹਾਂ। ਆਹ ਦੇਖ ਸਕਦੇ ਆ ਸੋਹਣੀਆਂ ਵੱਛੀਆਂ ਮਗਰ ਸਾਰੀਆਂ, ਇਹਨਾਂ ਦੇ ਵਿੱਚ ਬਸ ਇੱਕੋ ਹੀ ਵੱਛਾ ਵਾ, ਬਾਕੀ ਸਾਰੀਆਂ ਵੱਛੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਨਾਮ ਜੀ ਆਪਣਾ ਗੁਰਮੀਤ ਸਿੰਘ ਜੀ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਜੀ, ਪਿੰਡ ਕੱਕੜ।
ਹਾਂਜੀ। ਤੇ ਪਿੰਡ ਕੱਕੜ ਹਨਾ। ਤੇ
ਹਾਂਜੀ, ਮੋਬਾਈਲ ਨੰਬਰ ਆਪਣਾ ਹੈ ਜੀ 9872738794।
ਠੀਕ ਹੈ ਜੀ।
ਇੱਕ ਮੋਬਾਈਲ ਨੰਬਰ ਹੋਰ ਜੀ 8728814373।
ਠੀਕ ਹੈ। ਤੇ ਬਿਲਕੁਲ ਦਰਿਆ ਦੇ ਕੰਢੇ ਤੇ ਫਿਰ ਪਿੰਡ ਆਪਣਾ, ਬਿਲਕੁਲ ਬਾਰਡਰ ਏਰੀਆ, ਨਾਲ ਹੀ ਆ ਦਰਿਆ ਦੀ ਜਿਹੜਾ ਬੰਨ ਆ, ਥੋੜੀ ਧੁੰਦ ਕਰਕੇ ਹੋ ਸਕਦਾ ਦਿਖੇ ਨਾ।
ਹਾਂਜੀ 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 ਹਾਂਜੀ, ਬਿਲਕੁਲ ਬਾਰਡਰ ਏਰੀਆ ਆਪਣਾ ਜੀ, ਬਾਰਡਰ। ਹਾਂਜੀ
ਬਿਲਕੁਲ ਆ ਜਿਹੜੇ ਦਰਖਤ ਆਪਾਂ ਦੇਖ ਸਕਦੇ ਦਰਿਆ ਦਾ ਬੰਨ ਤੇ ਨਾਲ ਹੀ ਪਾਕਿਸਤਾਨ ਦਾ ਬਾਰਡਰ ਆ, ਮਤਲਬ ਐਂਡਲਾ ਪਿੰਡ ਆ ਗਿਆ ਆਪਣਾ ਫਿਰ।
ਜੀ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਆਪਣਾ ਵਪਾਰ ਦਾ ਕੰਮ ਕਿਸ ਤਰ੍ਹਾਂ ਕਰਦੇ ਪਸ਼ੂ?
ਨਹੀਂ, ਆਪਣਾ ਘਰ ਦਾ ਹੀ ਕੰਮ ਜੀ, ਆਪਣੀ ਹੋਮ ਬਰੀਡ ਹੀ ਸਾਰੀ ਤਿਆਰ ਕੀਤੀ ਹੋਈ ਹੈ।
ਅੱਛਾ, ਘਰ ਦੇ ਤਿਆਰ ਕੀਤੇ ਸਾਰੇ ਹਨਾ।
ਹਾਂਜੀ, ਵਪਾਰ ਸਿਰਫ ਇੱਕ ਦੋ ਗਾਈਆਂ ਹੋਣ ਹੀ ਪਹਿਲੀ ਵਾਰ ਲੈ ਕੇ ਆਏ ਜੇ ਸੇਲ ਵਾਸਤੇ, ਉਹ ਵਿੱਚ ਪਾਵਾਂਗੇ।
ਅੱਛਾ, ਜਿਹੜੀਆਂ ਵਾ ਆਹ ਵਾਲੀਆਂ ਚਾਰ ਆ, ਇਹ ਆਪਣੀ ਘਰ ਦੀਆਂ ਤਿਆਰ ਕੀਤੀਆਂ ਜੀ।
ਬਾਕੀ ਮਤਲਬ ਆਪਣਾ ਸਾਰੀ ਹੋਮ ਬਰੀਡ। ਹਾਂਜੀ ਹਾਂਜੀ, ਇਹ ਆਪਣੀ ਬਿਲਕੁਲ ਆਪਾਂ ਬਿਲਕੁਲ ਬਰੀਡ ਘਰ ਦੀ ਤਿਆਰ ਕੀਤੀ ਹੈ, ਕ੍ਰਾਸ ਮਤਲਬ ਦੇਸੀ ਗਾਵਾਂ ਤੋਂ ਤਿਆਰ ਕੀਤੀ ਹੋਈ ਹੈ।
ਠੀਕ ਹੈ,
ਗਰਮੀ 'ਚ ਬਹੁਤ ਮਤਲਬ ਇਹਨਾਂ ਦਾ ਬੈਨੀਫਿਟ ਰਹੇਗਾ।
ਠੀਕ ਹੈ।
ਜੋ ਇਹ ਸਿਆਲ 'ਚ ਦੁੱਧ ਦੇਣਗੀਆਂ ਉਸੇ ਹਿਸਾਬ ਨਾਲ ਇਹ ਗਰਮੀ 'ਚ ਦੇਣਗੀਆਂ, ਗਰਮੀ ਬਹੁਤ ਘੱਟ ਮਨਾਉਂਦੀਆਂ ਇਹ।
ਗਾੜੀ ਅੱਛਾ, ਮਤਲਬ ਕੋਈ ਗਰਮੀ ਦੀ ਜ਼ਿਆਦਾ ਪਰਵਾਹ ਨਹੀਂ ਇਹਨਾਂ ਨੂੰ, ਤੇ ਦੁੱਧ ਵੀ ਚੰਗਾ।
ਹਾਂਜੀ ਹਾਂਜੀ, ਗਰਮੀ ਦੀ ਕੋਈ ਪਰਵਾਹ ਨਹੀਂ ਕਰਦੀ, ਦੁੱਧ ਵੀ ਚੰਗਾ ਦੇਣਗੇ।
ਠੀਕ ਹੈ। ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹਦੇ ਮਗਰ ਵੱਛੀ ਵੀ ਬੜੀ ਪਿਆਰੀ ਆ। ਤੇ ਸਾਰੇ ਤੁਹਾਨੂੰ ਰਿਕਾਰਡ ਦੱਸਾਂਗੇ ਆਪ ਕਿਹੜੇ ਟੀਕੇ ਦੀ ਆ ਤੇ ਮਗਰ ਵੱਛੀ ਕਿਹੜੇ ਟੀਕੇ ਦੀ ਆ।
ਹਾਂਜੀ,
ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਬੜਾ ਪਿਆਰਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਵੀਰ ਜੀ ਵੱਛੀ 6 ਦੰਦ ਜੀ ਅਜੇ, ਦੂਸਰਾ ਸੂਆ ਜੇ ਇਹਦਾ।
ਅੱਛਾ ਅੱਛਾ,
ਪਹਿਲੇ ਸੂਏ ਦੁੱਧ ਇਹਨੇ 20 ਕਿਲੋ ਦਿੱਤਾ ਸੀ, ਹੁਣ ਇਸ ਟਾਈਮ ਇਹ 22 ਕਿਲੋ ਤੇ ਚੱਲਦੀ ਪਈ ਜੇ, 25 ਕਿਲੋ ਦੁੱਧ ਦੀ ਗਰੰਟੀ ਹੈ ਜੀ ਇਹਦੀ।
ਠੀਕ। ਤੇ ਕਿੰਨੇ ਦਿਨ ਹੋਏ ਸੂਈ ਨੂੰ?
ਇਹ ਸੂਈ ਨੂੰ ਅੱਜ ਜੀ 12ਵਾਂ 13ਵਾਂ ਦਿਨ ਜੀ।
ਅੱਛਾ, ਤੇ 22 ਲੀਟਰ ਤਿਆਰ ਆ ਮੌਕੇ ਤੇ?
22 ਲੀਟਰ ਦੁੱਧ ਤਿਆਰ ਆ, ਕੋਈ ਵੀ ਵੀਰ ਭਰਾ ਦੋ ਟਾਈਮ ਤਿੰਨ ਟਾਈਮ ਆਪਣੀ ਚੁਆਈ ਕਰਕੇ ਲੈ ਜਾ ਸਕਦਾ।
ਤੇ ਪਹਿਲਾ ਸੂਆ ਆਪ ਹੀ ਚੋਇਆ ਤੁਸੀਂ ਘਰੇ ਹੀ?
ਪਹਿਲਾ ਸੂਆ ਆਪਣੇ ਕੋਲ, ਤੁਹਾਨੂੰ ਦੱਸਿਆ ਪਹਿਲਾਂ ਵੀ ਹੋਮ ਬਰੀਡ ਆਪਣੀ ਘਰੇ ਤਿਆਰ ਕੀਤੀ ਹੋਈ ਹੈ।
ਤੇ ਕਿਹੜੇ ਟੀਕੇ ਦੀ ਜੀ ਆਪ ਇਹ?
ਇਹ ਆਪ ਇਹਦਾ ਸੀਮਨ ਦਾ ਨਹੀਂ ਸੀ ਨਾ, ਆਪਣੇ ਕੋਲ ਘਰ ਦੀ ਗਾਂ ਸੀ ਸਾਡੇ ਤੋਂ 40-45 ਲੀਟਰ ਵਾਲੀ।
ਅੱਛਾ।
ਉਹਦਾ ਆਪਾਂ ਵੱਛਾ ਪਾਲਿਆ ਸੀ, ਉਹਦੀਆਂ ਵੱਛੀਆਂ ਨੇ ਆ, ਇੱਕ ਪਹਿਲੇ ਨੰਬਰ ਵਾਲੀ, ਦੂਸਰੇ ਨੰਬਰ ਵਾਲੀ ਆਪਣੇ ਸਾਹ ਦੀਆਂ ਵੱਛੀਆਂ ਨੇ।
ਤੇ ਮਗਰ ਵੱਛੀ ਕਿਹੜੇ ਟੀਕੇ ਦੀ ਜੀ?
ਵੱਛੀ ਇਹਦੀ WWS world wide ਸੀਮਨ ਦੀ ਜੇ, ਮੈਨੂੰ ਨਾਂ ਨਹੀਂ ਉਹਦਾ ਯਾਦ।
ਅੱਛਾ।
ਪਰ ਹੈ ਵਰਲਡ ਵਾਈਡ ਸੀਮਨ ਦੇ ਟੀਕੇ ਦੀ ਮਤਲਬ ਵੱਛੀ, ਆਪਾਂ ਵਧੀਆ ਸੀਮਨ ਹੀ ਆਪਾਂ।
ਅੱਛਾ, ਵਧੀਆ ਟੀਕੇ ਸਾਰੇ ਵਰਤੀਦੇ ਆ। ਲਿਆ ਖੋਲੋ ਹਾਂ, ਫਿਰ ਤੋਰ ਦਈਏ। ਬਾਕੀ ਆਹ ਦੇਖ ਸਕਦੇ ਜੇ, ਸੋਹਣੀ ਵੈੜ ਆ। ਮੌਕੇ ਤੇ ਜਿਹੜਾ ਇਹਦੇ ਕੋਲ 22 ਲੀਟਰ ਜਿਹੜਾ ਤਿਆਰ ਆ ਤੇ 25 ਲੀਟਰ ਤੱਕ ਜਿਹੜਾ ਕਹਿੰਦੇ ਕਿ ਜਾਊਗੀ। ਦੰਦੋਂ ਕਿਸ ਤਰ੍ਹਾਂ ਜੇ?
ਦੰਦੋਂ ਛੇ ਦੰਦ ਜੀ।
ਦੰਦੋਂ ਛੇ ਦੰਦ ਆ। ਸਿੱਧਾ ਫਾਰਮ ਦੇ ਵਿੱਚ ਅਸੀਂ ਅੱਜ ਤੁਹਾਨੂੰ ਆਪਾਂ ਵੀਡੀਓ ਦਿਖਾਉਂਦੇ ਆ। ਆਹ ਦੇਖ ਸਕਦੇ ਜੀ। ਉੱਥੋਂ ਕੁ ਘੁਮਾ ਲਿਆ ਵਿੱਚ। ਦੂਸਰਾ ਸੂਆ ਇਹਦਾ ਤੇ ਚੰਗੀ ਤਿਆਰ ਹੋਈ। ਬਾਕੀ ਆਹ ਫਾਰਮ ਦੇਖ ਸਕਦੇ ਵੀਰ ਜੀ ਉਹਨਾਂ ਦਾ। ਵਿੱਚੋਂ ਦੋ ਤਿੰਨ ਮੱਝਾਂ ਵੀ ਆ ਦੇਖ ਸਕਦੇ, ਨੀਲੀ ਦੀਆਂ ਝੋਟੀਆਂ ਵੀ ਤਿਆਰ ਡਏ ਕਰਨ। ਬਾਕੀ ਹਵਾਨੇ ਦੇ ਨਾੜਾਂ ਜਿਹੜੀਆਂ ਚੰਗੀਆਂ, ਗਾਂ ਨੂੰ ਵੀ ਹਵਾਨਾ ਚੰਗਾ ਤਿਆਰ ਹੈ ਤੇ ਹਵਾਨਾ ਪਛਾਂ ਨੂੰ ਵੀ ਚੰਗਾ ਤਿਆਰ। ਆਹ ਦੇਖ ਸਕਦੇ। ਤੇ ਵੀਰ ਜੀ, ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ, ਮੁੱਲ ਇਹਦਾ ਲੈਣ ਦੇਣ ਜਿਹੜਾ ਹੈਗਾ ਜੀ ਉਹ 78,000 ਰੁਪਇਆ ਜੀ।
ਅੱਛਾ, ਛੋਟ ਛਾਟ ਵਿੱਚ ਹੋ ਜੂਗੀ।
ਕੋਈ ਮੌਕੇ ਤੇ ਛੋਟ ਛੱਪਾ ਕਰ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਜਿਹਦੇ ਵੀ ਪਸੰਦ ਆਉਂਦੀ ਆ। ਠੀਕ ਹੈ ਜੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ?
ਤੇ ਦੂਸਰੇ ਨੰਬਰ ਵਾਲੀ ਵੀ ਵੱਛੀ ਜੀ ਛੇ ਦੰਦ ਜੀ।
ਅੱਛਾ ਜੀ।
ਪਹਿਲੇ ਸੂਏ ਦੁੱਧ ਇਹਨੇ ਵੀ 20 ਕਿਲੋ ਦਿੱਤਾ ਜੀ।
ਠੀਕ ਆ।
ਇਹਨੂੰ ਵੀ 14-15 ਦਿਨ ਸੂਈ ਨੂੰ ਹੋ ਗਏ ਜੇ, ਦੁੱਧ ਮੌਕੇ ਤੇ ਜੇ ਇਸ ਟਾਈਮ ਇਹਦੇ ਕੋਲ 16 ਕਿਲੋ ਤਿਆਰ ਜੀ।
ਅੱਛਾ।
ਹਾਂਜੀ, 20 ਕਿਲੋ ਦੁੱਧ ਦੇ ਦੇਗੀ ਆਰਾਮ ਨਾਲ।
ਅੱਛਾ, ਇਹ ਵੀ 20 ਲੀਟਰ ਜਿਹੜਾ ਚਵਾਈ ਜਾਊਗੀ। ਠੀਕ ਆ।
ਮਗਰ ਵੱਛੀ ਜਿਹੜੀ ਆ ਡੈਨਮਾਰਕ 4432 ਦੀ ਜੇ ਫੀਮੇਲ ਕਾਫ।
ਮਗਰ ਵੱਛੀ ਬੜੀ ਕਮਾਲ ਦੀ ਹਨਾ। ਪਹਿਲਾਂ ਤੇ ਇਹਦੀ ਤੁਹਾਨੂੰ ਵੱਛੀ ਦਿਖਾਈਏ ਇੱਕ।
ਬਲੈਕ ਕਲਰ ਜੀ।
ਆਹ ਵਾਲੀ ਵੱਛੀ ਦੀ ਹਾਈਟ ਲੈਂਥ ਹੁਣ ਤੋਂ ਹੀ ਆਪਾਂ ਦੇਖ ਸਕਦੇ ਹਾਂ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਤੇ ਨਾੜੂ ਜਿਹੜਾ ਨਾਲ ਹੀ ਆ ਹਲੇ। ਆਹ ਦੇਖ ਸਕਦੇ ਨਾੜੂ ਨਾਲ ਹੀ ਆ। ਤੇ ਆਹ ਜਿਹੜੀ ਵੱਛੀ ਆ, ਬਾਕੀ ਜੇ ਕੋਈ ਵੱਛੀਆਂ ਦਾ ਸ਼ੌਕੀਨ ਹੈ ਤਿਆਰ ਕਰਨ ਦਾ, ਮਗਰ ਵੱਛੀਆਂ ਵੀ ਚੰਗੀਆਂ ਤੇ ਚੰਗੇ ਟੀਕੇ ਦੀਆਂ ਵਾ, ਇਹ ਵੀ ਨਹੀਂ ਕਿ ਦੇਸੀ ਵੱਛੀਆਂ ਵਾ। ਪਿੱਠ ਪੁੜੇ ਤੋਂ ਹੁਣ ਤੋਂ ਹੀ ਆਪਾਂ ਵੱਛੀਆਂ ਦੇਖ ਸਕਦੇ ਚੰਗੀਆਂ ਵਾ। ਬਰੀਡ ਦਾ ਜਿਹੜਾ ਇਸ ਤਰ੍ਹਾਂ ਇੱਥੋਂ ਹੀ ਪਤਾ ਲੱਗ ਜਾਂਦਾ। ਤੇ ਤੋਰੀਏ ਫਿਰ ਵੀਰ ਜੀ ਇੱਕ ਵਾਰੀ ਇਹਨੂੰ ਵੀ ਆਪਾਂ। ਬਾਕੀ ਇਹਨਾਂ ਦੋਵਾਂ ਗਾਵਾਂ ਦੇ ਮੱਥੇ ਬਿਲਕੁਲ ਇੱਕੋ ਜਿਹੇ ਹੀ ਆ, 19-21 ਦਾ ਹੀ ਫਰਕ ਹੈ ਕਿਤੇ ਬਸ, ਚਿਹਰੇ ਦੋਵਾਂ ਦੇ ਇੱਕੋ ਜਿਹੇ ਹੀ ਆ।
ਦੋਨੋਂ ਵੱਛੀਆਂ ਬਿਲਕੁਲ
ਹਾਂਜੀ।
ਇਹਨਾਂ ਦਾ ਬਾਪ ਦੋਨੋਂ ਵੱਛੀਆਂ ਦਾ ਇੱਕ ਹੀ ਹੈ, ਬਿਲਕੁਲ ਸੇਮ ਸਾਹ ਦੀਆਂ।
ਇੱਕੋ ਜਿਹੀਆਂ ਹੀ ਆ ਦੋਵੇਂ, ਸਕੀਆਂ ਭੈਣਾਂ ਦੋਵੇਂ।
ਬਾਕੀ ਇਹ ਵੀ ਥੱਲਿਓਂ ਕਾਫੀ ਸਫਾਈ 'ਚ ਆ। ਦੁੱਧ ਮੌਕੇ ਤੇ ਇਹਦੇ ਕੋਲ 16 ਲੀਟਰ ਤਿਆਰ ਦੱਸਦੇ ਆ ਤੇ 20 ਲੀਟਰ ਤੱਕ ਦੁੱਧ ਜਿਹੜਾ ਕਹਿੰਦੇ ਕਿ ਚਵਾ ਜੂਗੀ। ਆਹ ਦੇਖ ਸਕਦੇ, ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਕਾਫੀ ਪਿਆਰਾ ਥਣ ਆ ਜਿਹੜਾ ਇਹਦੇ ਕੋਲ। ਥੋੜਾ ਡਰਦੀ ਡਰਦੀ ਆ ਸਾਡੇ ਕੋਲ। ਤੇ ਚਵਾਈ ਵੀਰ ਜੀ ਮਸ਼ੀਨ ਨਾਲ ਹੀ ਕਰਦੇ ਸਾਰੀ?
ਹਾਂਜੀ, ਚਵਾਈ ਆਪਣੀ ਮਿਲਕਿੰਗ ਮਸ਼ੀਨ ਤੇ।
ਆਹ ਦੇਖ ਸਕਦੇ ਮਿਲਕਿੰਗ। ਬਾਕੀ ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ, ਭਾਵੇਂ ਮਸ਼ੀਨ ਨਾਲ ਕਰ ਲੇ, ਥਣ ਤੇ ਵਧੀਆ ਲੱਗਾ ਹਨਾ।
ਹਾਂਜੀ ਹਾਂਜੀ, ਜਿਸ ਤਰ੍ਹਾਂ ਮਰਜ਼ੀ ਚਵਾਈ ਕਰ ਲੈ ਹੱਥ।
ਤੇ ਇਹਦਾ ਮੁੱਲ ਕੀ ਜੇ?
ਇਹਦਾ ਮੁੱਲ 68,000 ਰੁਪਇਆ ਜੀ।
68,000 ਆ।
ਹਾਂਜੀ, ਇਹਦਾ ਵੀ ਮੌਕੇ ਤੇ।
ਚਲੋ ਵਿੱਚ ਮਾਣ ਤਾਨ ਕਰ ਦੋਗੇ। ਠੀਕ ਹੈ ਜੀ।
ਹਾਂਜੀ
ਹੁਣ ਇੱਕ ਆ ਗਈ ਆਪਣੇ ਕੋਲ ਆ ਤੀਸਰੇ ਨੰਬਰ ਤੇ।
ਹਾਂਜੀ, ਇਹ ਵੀਰ ਜੀ ਵੱਛੀ ABS Hotstar ਦੀ ਜੀ।
ਅੱਛਾ।
ਹਾਂਜੀ, ਸੈਕੰਡ ਲੈਕਟੇਸ਼ਨ ਜੀ ਇਹਦਾ। ਫਸਟ ਲੈਕਟੇਸ਼ਨ ਇਹਦਾ ਜਿਹੜਾ ਸੀ ਨਾ, ਇੱਕ ਥਣ ਬਹਿਣੀ ਵਾਲਾ ਮਤਲਬ ਤਿੱਲੜ ਹੋ ਗਿਆ ਜੀ।
ਅੱਛਾ, ਹੁਣ ਤਿੰਨ ਹੀ ਥਣ ਚੱਲਦੇ ਆ।
ਹਾਂਜੀ, ਤਿੰਨ ਹੀ ਥਣ ਚੱਲਦੇ ਆ। ਪਹਿਲੇ ਲੈਕਟੇਸ਼ਨ 'ਚ ਮਤਲਬ ਉਹ ਅੱਧਾ ਥਣ ਚੱਲਦਾ ਰਿਹਾ ਵਾ, ਲੇਕਿਨ ਐਰਕੀ ਜਦੋਂ ਇਹ ਸੂਈ ਆ, ਉਹ ਫਿਰ ਸਾਰਾ ਇਨਫੈਕਸ਼ਨ ਵਗੈਰਾ ਹੋ ਗਈ ਆ ਤੇ ਉਹ ਮਤਲਬ ਡੈਡ ਹੈ ਇੱਕ ਥਣ।
ਅੱਛਾ, ਮਤਲਬ ਉਹ ਥਣ ਬਿਲਕੁਲ ਨਹੀਂ ਚੱਲਦਾ, ਹੁਣ ਤਿੰਨ ਥਣ ਪ੍ਰੋਪਰ ਚੱਲਦੇ ਆ।
ਹਾਂਜੀ, ਬਿਲਕੁਲ ਡੈਡ ਆ। ਹਾਂਜੀ, ਇਹਦੇ ਤਿੰਨਾਂ ਥਣਾਂ ਦੇ ਵਿੱਚ ਹੀ ਦੁੱਧ ਇਸ ਟਾਈਮ ਇਹਦੇ ਕੋਲ 17 ਕਿਲੋ ਜੇ 15 ਦਿਨ ਦੀ ਸੂਈ ਦੇ ਥੱਲੇ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ 20 ਕਿਲੋ ਦੁੱਧ ਹੱਸ ਕੇ ਵੀ ਦੇ ਦੇਗੀ।
ਅੱਛਾ, 20 ਲੀਟਰ ਦੇ ਵਿੱਚ ਚਵਾਈ ਜਾਊਗੀ।
ਹਾਂਜੀ ਹਾਂਜੀ, ਇਹਦੇ ਮਗਰ ਵੱਛੀ ABS female horse ਆਪਣੇ ਐਵਰੈਸਟ ਦੀ ਜੀ।
ਤੇ ਇਹਦੇ ਮਗਰ ਕੀ ਜੇ? ਅੱਛਾ, ਇਹਦੇ ਮਗਰ ਐਵਰੈਸਟ ਦੀ ਆ। ਤੇ ਆਪ ਕਿਹੜੇ ਟੀਕੇ ਦੀ ਜੇ?
ਹਾਂਜੀ, ਐਵਰੈਸਟ ਦੀ, ਆਪ ABS Hotstar ਦੀ।
ਠੀਕ ਹੈ ਜੀ, ਤੋਰ ਦਈਏ ਫਿਰ ਇਹਨੂੰ ਵੀ।
ਹਾਂਜੀ,
ਉਹ ਦੇਖ ਸਕਦੇ ਥਣ ਇਹਦੇ ਕੋਲ ਵੀ ਚੰਗੇ ਆ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਆਪਣੀ ਬਹਿਣੀ ਵਾਲਾ ਥਣ ਜਿਹੜਾ ਉਹ ਇਹਦਾ ਤਿਲ ਜੀ,
ਬਹਿਣੀ ਤੋਂ ਬਹਿਣੀ ਵਾਲਾ ਥਣ ਜਿਹੜਾ ਮਗਰਲਾ ਥਣ ਆ।
ਪਿਛਲਾ ਥਣ ਜਿਹੜਾ ਉਹ ਤਿਲ।
ਬਾਕੀ ਕੱਦ ਕਾਠ ਪੱਖੋਂ ਚੰਗੀ ਆ। ਬਾਕੀ ਆ ਜਿਹੜੀ ਆ ਤੁਸੀਂ ਦੇਖ ਸਕਦੇ ਰਾਵੀ ਦਰਿਆ ਦਾ ਜਿਹੜਾ ਵਾ ਕੰਢਾ, ਨਾਲ ਹੀ ਜਿਹੜਾ ਬਿਲਕੁਲ ਦਰਿਆ ਬਿਲਕੁਲ। ਤੇ ਫਿਰ ਅਗਾੜੀ ਜਿਹੜਾ ਪਾਕਿਸਤਾਨ ਸ਼ੁਰੂ ਹੋ ਜਾਂਦਾ। ਤੇ ਇਹਦਾ ਵੀ ਜੀ ਫਿਰ ਕੀ ਰੱਖਣਾ ਆਪਾਂ ਮੁੱਲ,
ਇਹਦਾ ਮੁੱਲ ਵੀਰ ਜੀ 52,000 ਰੁਪਇਆ ਜੀ।
ਤੇ ਦੇਣੀ ਕਿੰਨੇ ਦੀ ਆਪਾਂ?
ਦੇਣੀ ਆ ਜੀ ਪੂਰੇ 50 ਦੀ ਦੇ ਦਾਂਗੇ। ਵੱਛੀ ਤੇ ਮਤਲਬ 70-75 ਹਜ਼ਾਰ ਦੀ, ਹੁਣ ਤਿਲ ਕਰਕੇ ਆਪਾਂ 50,000 ਦੀ।
ਠੀਕ, ਚਲੋ ਕੋਈ ਫੋਨ ਲਾਵੇ ਕਰੀ ਹਨਾ, ਮਾਣ ਤਾਨ ਤੇ ਸਾਰੀਆਂ ਚ ਹੋਣਗੇ ਹੀ ਹਨਾ।
ਹਾਂਜੀ ਹਾਂਜੀ ਹਾਂਜੀ, ਮਾਣ ਤਾਨ ਕਰ।
ਠੀਕ ਹੈ। ਤੇ ਬਾਕੀ ਆ ਵੀ ਸਾਰੀਆਂ ਵੱਛੀਆਂ ਦੇ ਤਿਆਰ ਕਰਨਾ ਆਪ ਹੀ ਫਿਰ।
ਹਾਂਜੀ, ਬਾਕੀ ਦੁੱਧ ਦਾ ਜਿਹੜਾ ਉਹ 1% ਵੀ ਮਤਲਬ ਗਲਤ ਨਹੀਂ ਹੋਏਗਾ, ਜੋ ਕਿਹਾ ਉਹੀ ਨਿਕਲੇਗਾ।
ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੁਣ ਇੱਕ ਹੋਰ ਜਿਹੜੀ ਤੁਹਾਨੂੰ ਆਹ ਦਿਖਾਉਣੀ, ਆਹ ਦੇਖ ਸਕਦੇ, ਇਹ ਵੀ ਬੜੇ ਕਮਾਲ ਦੀ ਆ। ਥੱਲੇ ਕਾਫੀ ਸਫਾਈਆਂ ਜਿਹਾ, ਇੱਕੋ ਜਿਹੇ ਥਣ ਆ ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ 14-15 ਦਿਨ ਹੀ ਇਹਨੂੰ ਹੋਏ ਜੀ।
ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ ਹੈ?
ਇਹਦੇ ਕੋਲ ਇਸ ਟਾਈਮ ਮੌਕੇ ਤੇ 16 ਕਿਲੋ ਦੁੱਧ ਇਸ ਟਾਈਮ ਬਿਲਕੁਲ ਰੈਡੀ ਜੀ, ਕੰਡੇ ਵਾਲਾ।
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਇਹ ਵੀ 20 ਕਿਲੋ ਦੇ ਦੇਗੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਮਗਰ ਵੱਛਾ?
ਇਹਦੇ ਮਗਰ ਵੱਛਾ ਜੀ, ਮੇਲ ਕਾਫ।
ਤੋਰ ਦਈਏ ਫਿਰ ਇਹਨੂੰ। ਇਹ ਪਤਾ ਜੀ ਕਿਹੜੇ ਟੀਕੇ ਦੀ ਹੈ?
ਨਹੀਂ, ਇਹਦਾ ਸੀਮਨ ਬਾਰੇ ਨਹੀਂ ਜੀ ਪਤਾ।
ਠੀਕ ਹੈ ਜੀ।
ਹਾਂਜੀ।
ਉਸ ਤਰ੍ਹਾਂ ਜਿਹੜਾ ਕੱਦ ਕਾਠ ਪੱਖੋਂ, ਬੇਲ ਪੱਖੋਂ ਇਹ ਵੀ ਜਿਹੜੀ ਚੰਗੀ ਹੈ। ਇਹਦੇ ਕੋਲ ਵੀ 16 ਲੀਟਰ ਮੌਕੇ ਤੇ ਤਿਆਰ ਦੱਸਦੇ ਆ। ਆਹ ਵੱਛਾ ਜਿਹੜਾ ਇਹਦਾ, ਹੁਣੇ ਤੁਹਾਨੂੰ ਬੱਚੇ ਦਿਖਾਉਂਦੇ ਚੰਗੀ ਤਰ੍ਹਾਂ, ਬੱਚੇ ਤਾਜ਼ੇ ਹੀ ਆ ਸਾਰੇ ਬਿਲਕੁਲ। ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਚਵਾਈ ਕਰਕੇ ਦੋ ਟਾਈਮ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੇ। ਆਜੋ ਲੈ ਆਓ ਜੀ। ਬਾਕੀ ਆ ਜਿਹੜੀ ਹੁਣ ਚਾਰ ਗਾਵਾਂ ਤੁਹਾਨੂੰ ਦਿਖਾਤੀਆਂ ਵਾ, ਇਹ ਘਰ ਦੀਆਂ, ਜਿਹੜੀਆਂ ਦੋ ਹੁਣ ਤੁਹਾਨੂੰ ਵਿਖਾਉਣੀਆਂ ਉਹ ਲਿਆਂਦੀਆਂ ਵੀਰ ਜੀ ਉਹਨਾਂ ਨੇ। ਇਹ ਘਰ ਦੀਆਂ ਹੀ ਵੱਛੀਆਂ ਤਿਆਰ ਕੀਤੀਆਂ ਜਿਹੜੀਆਂ ਸਾਰੀਆਂ। ਤੇ ਆਹ ਗਾਂ ਦਾ ਵੱਛਾ ਜਿਹੜਾ ਆਹ ਵਾਲਾ ਵਾ, ਵੱਛਾ ਵੀ ਚੰਗੇ ਟੀਕਦਾ ਆ। ਤੇ ਜਿਹੜੀ ਇਹ ਤੋਂ ਪਹਿਲਾਂ ਤਿੱਲੜ ਗਾਂ ਤੁਹਾਨੂੰ ਦਿਖਾਈ ਆ, ਉਹਦੀ ਵੱਛੀ ਆ। ਆ ਵੀਰ ਜੀ ਹੱਥ ਚੁੰਗੀ ਜਾਂਦੀ ਜੀ ਇਹਨੂੰ, ਆਹ ਦੇਖ ਸਕਦੇ ਜੀ। ਇਹਦੀ ਵੱਛੀ ਜਿਹੜੀ ਆ ਵਾਲੀ ਵੱਛੀ ਦੀ ਵੀ ਹਾਈਟ ਲੈਂਥ ਕਾਫੀ ਚੰਗੀ ਆ, ਜਿਹੜੀ ਉਹ ਤਿੰਨ ਥਣਾਂ ਵਾਲੀ ਗਾਂ ਵਾ। ਤੇ ਵੀਰ ਜੀ ਹੁਣ ਜਿਹੜੀ ਆਪਾਂ ਚੌਥੇ ਨੰਬਰ ਤੇ ਗਾਂ ਦਿਖਾਈ, ਉਹਦਾ ਕੀ ਰੱਖਣਾ ਫਿਰ ਆਪਾਂ ਮੁੱਲ?
ਉਹਦਾ ਵੀਰ ਜੀ ਮੁੱਲ ਲੈਂਦਾ 68,000 ਰੁਪਇਆ ਜੀ।
68,000 ਆ।
ਹਾਂਜੀ।
ਚਲੋ ਵਿੱਚ ਮਾਨਤਾਨ ਹੋ ਜਾਊਗਾ ਹਨਾ?
ਮਾਨਤਾਨ ਕਰ ਦਾਂਗੇ, ਉਹਦੀ ਚਵਾਈ ਬਹੁਤ ਟੌਪ ਦੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਥਣ ਥੁਣ ਉਤਰਾ ਸਾਰੀਆਂ ਦੇ ਓਕੇ ਹੀ ਬਾਕੀਆਂ ਦੇ?
ਬਿਲਕੁਲ ਓਕੇ ਥਣ।
ਠੀਕ ਹੈ ਜੀ। ਤੇ ਬਾਕੀ ਹੁਣ ਜਿਹੜੀਆਂ ਦੋ ਰਹਿ ਗਈਆਂ ਉਹ ਵੀ ਦਿਖਾ ਦਈਏ।
ਹਾਂਜੀ। ਹਾਂਜੀ।
ਤੇ ਹੁਣ ਇੱਕ ਜਿਹੜੀ ਆ ਤੁਹਾਨੂੰ, ਇਹ ਹੁਣ ਜਿਹੜੀਆਂ ਦੋ ਦਿਖਾਉਣੀਆਂ, ਇਹ ਲਿਆਂਦੀਆਂ ਤੁਸੀਂ ਵੇਚਣ ਲਈ ਹਨ?
ਹਾਂਜੀ, ਇਹ ਵੀਰ ਜੀ ਪਹਿਲੀ ਵਾਰ ਯਾਰ ਕੀ ਲਈਆਂ ਜੀ ਸੇਲ ਵਾਸਤੇ।
ਅੱਛਾ, ਪਹਿਲੇ ਹੀ ਆ ਕੇ।
ਹਾਂਜੀ ਹਾਂਜੀ।
ਠੀਕ ਹੈ, ਤੁਹਾਡਾ ਇਰਾਦਾ ਹੋਣਾ ਕਿ ਨਾਲ।
ਪਹਿਲਾਂ ਆਪਣਾ ਕੋਈ ਸੇਲ ਪਰਚੇਸ ਦਾ ਕੰਮ ਨਹੀਂ ਸੀ, ਥੋੜ੍ਹਾ ਸੋਚਿਆ ਵੀ ਨਾਲ ਚਲੋ ਸਾਈਡ ਬਿਜ਼ਨਸ ਵੀ ਆਪਣਾ ਵਪਾਰ ਦੇ ਤੌਰ 'ਤੇ ਕਰ ਲਈਏ।
ਠੀਕ ਠੀਕ ਆ।
ਹਾਂਜੀ।
ਤੇ ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ 4 ਤੋਂ 5 ਦਿਨ ਹੋਏ ਜੀ ਸੂਈ ਨੂੰ।
ਅੱਛਾ, ਤੇ ਇਹਦੇ ਕੋਲ ਮੌਕੇ ਤੇ ਕਿੰਨਾ ਤਿਆਰ ਜੇ?
ਹਾਂਜੀ। ਇਹਦੇ ਕੋਲ ਮੌਕੇ 'ਤੇ 13-14 ਕਿਲੋ ਦੁੱਧ ਤਿਆਰ ਜੀ।
ਤੇ ਇਹ ਕਿੰਨਾ ਕੁ ਚਵਾ ਸਕਦੀ ਜੀ?
ਇਹ ਤੁਸੀਂ ਲਾ ਲਓ 15-16 ਕਿਲੋ ਚਵਾ ਦੇਗੀ।
ਠੀਕ ਹੈ ਜੀ।
ਹਾਂਜੀ।
ਤੋਰ ਦਈਏ ਹਾਂ ਫਿਰ ਇੱਕ ਵਾਰੀ। ਬਾਕੀ ਕਿਸੇ ਵੀਰ ਨੂੰ ਕੋਈ ਵੀ ਵੈੜ ਪਸੰਦ ਆਉਂਦੀ ਹੈ, ਇੱਕ ਵਾਰੀ ਫੋਨ ਲਾਵੇ ਜ਼ਰੂਰ, ਮਾਨਤਾਨ ਮੌਕੇ ਤੇ ਜਿਹੜੇ ਜ਼ਰੂਰ ਹੋਣਗੇ ਸਾਰੀਆਂ 'ਚ।
ਇਹ ਬੱਚਾ ਦੱਸ ਦਿਓ ਵੀ।
ਅੱਜ ਲੈ ਆਵੇ ਜੀ।
ਇਹਦੇ ਮਗਰ ਕੀ ਵੀਰ ਜੀ?
ਇਹਦੇ ਮਗਰ ਵੀਰ ਜੀ ਵੱਛੀ ਜੇ ਇਹਦੇ ਮਗਰ ਵੀ, ਫੀਮੇਲ ਕਾਫ।
ਅੱਛਾ, ਇਹਦੇ ਮਗਰ ਵੀ ਆਹ ਵੱਛੀ ਜੇ, ਨਾੜੂ ਜਿਹੜਾ ਨਾਲ ਹੀ ਇਹਦਾ ਵੀ।
ਹਾਂਜੀ, ਉਹ ਸਾਹਮਣੇ ਜੀ। ਹਾਂਜੀ।
ਆਹ ਦੇਖ ਸਕਦੇ ਜੀ, ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 45,000 ਰੁਪਇਆ ਜੀ।
45,000 ਆ।
ਹਾਂਜੀ, ਛੋਟ ਛਾਟ ਕਰ ਦਾਂਗੇ।
ਚਲੋ ਵਿੱਚ ਛੋਟ ਛਾਟ ਹੋ ਜਾਊਗੀ।
ਇਹਦਾ ਨਾ ਰਾਤ ਬੱਚਾ ਖੁੱਲ ਗਿਆ ਸੀ, ਦੁੱਧ ਪੀ ਗਿਆ ਜੀ।
ਅੱਛਾ
ਉਸ ਹਿਸਾਬ ਨਾਲ ਜੱਜ ਕਰਿਓ, ਮਤਲਬ ਇਹਦੀ ਹਵਾਨੇ ਦੀ ਜੱਜਮੈਂਟ।
ਅੱਛਾ, ਉਸ ਹਿਸਾਬ ਨਾਲ ਕੋਈ ਵੀਰ ਹਵਾਨੇ ਦੇ ਇਹਦਾ ਜੱਜਮੈਂਟ ਕਰੇ ਇਹਨੂੰ ਜਿਹੜਾ ਬੱਚਾ ਚੁੰਘ ਗਿਆ ਵਾ।
ਜੀ।
ਠੀਕ ਹੈ ਜੀ। ਤੇ ਆਹ ਵੀ ਪਸ਼ੂ ਵੀਰ ਜੀ ਫਿਰ ਘਰ ਦੇ ਜਿਹੜੇ ਸਾਰੇ ਰੱਖੇ?
ਹਾਂਜੀ, ਇਹ ਵੀ ਆਪਣੀ ਸਾਰੀ ਹੋਮ ਬਰੀਡ ਹੀ ਸਾਰੀ ਤਿਆਰ ਕੀਤੀ ਹੋਈ ਜੀ।
ਆਹ ਦੇਖ ਸਕਦੇ ਘਰ ਦੀਆਂ ਕੱਟੀਆਂ ਵੱਛੀਆਂ ਜਿਹੜੀਆਂ, ਦੋ ਹੀ ਮੱਝਾਂ, ਬਾਕੀ ਸਾਰੀਆਂ ਗਾਵਾਂ ਹੀ ਆ। ਇੱਕ ਆਇਰਸ਼ਾਇਰ ਵੈੜ ਵੀ ਕਾਫੀ ਖੂਬਸੂਰਤ ਆ ਵੀਰ ਜੀ ਉਹਨਾਂ ਕੋਲ। ਚੰਗੇ ਸੋਹਣੇ ਪਸ਼ੂ ਆ, ਚੰਗੇ ਦੁੱਧ ਵਾਲੇ ਪਸ਼ੂ ਆ, ਦੇਖ ਸਕਦੇ ਸਾਰੇ। ਇੱਕ ਗਾਂ ਜਿਹੜੀ ਰਹਿ ਗਈ ਉਹ ਵੀ ਐਂਡ ਤੇ ਤੁਹਾਨੂੰ ਦਿਖਾ ਦਈਏ। ਇੱਕ ਹੁਣ ਆਹ ਵਾਲੀ ਤੁਹਾਨੂੰ ਦਿਖਾਉਣੀ ਆ। ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀਰ ਜੀ ਫੀਮੇਲ ਕਾਫ ਜੀ ਸਾਹੀਵਾਲ ਦੀ।
ਇਹਦੇ ਮਗਰ ਵੀ ਵੱਛੀ ਆ। ਟੋਟਲ ਜਿੰਨੀਆਂ ਤੁਹਾਨੂੰ ਗਾਵਾਂ ਦਿਖਾਈਆਂ, ਇੱਕੋ ਮਗਰ ਹੀ ਵੱਛਾ, ਬਾਕੀ ਸਾਰੀਆਂ ਮਗਰ ਹੀ ਵੱਛੀਆਂ ਵਾ। ਤੇ ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ ਵੀ 5 ਤੋਂ 6 ਦਿਨ ਸੂਈ ਨੂੰ ਹੋਏ ਜੀ।
5-6 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਇਹ ਦੁੱਧ ਇਹਦੇ ਕੋਲ 16 ਕਿਲੋ ਤਿਆਰ ਜੀ।
16 ਲੀਟਰ ਤਿਆਰ ਆ।
ਹਾਂਜੀ।
ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ 18 ਕਿਲੋ ਚਵਾ ਦੇਗੀ ਜੀ।
ਠੀਕ ਹੈ ਜੀ, ਤੋਰ ਦਈਏ ਫਿਰ ਇਹਨਾਂ ਵੀ।
ਹਾਂਜੀ।
ਬਾਕੀ ਇਹ ਹੈ ਕਿ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ ਤੇ ਗਾੜੀ ਮੌਸ।
ਹਾਂਜੀ, ਇਹਦੀ ਫੈਟ ਪਰਸੈਂਟੇਜ 6 ਪਲੱਸ ਆ ਰਹੀ ਜੀ।
ਅੱਛਾ, 6 ਤੋਂ ਉੱਪਰ ਹੀ ਆਉਂਦੀ ਇਹਦੀ।
ਹਾਂਜੀ।
ਬਾਕੀ ਇਹ ਹੈ ਕਿ ਜਿਸ ਤਰ੍ਹਾਂ ਪਿੱਛੋਂ ਆਈ ਉਸ ਤਰ੍ਹਾਂ ਹੀ ਆ, ਕੋਈ ਨੱਥ ਨੁੱਥ ਨਹੀਂ ਕੱਢੀ ਵੀਰ ਜੀ ਉਹਨਾਂ ਨੇ, ਝੱਬੂ ਝੁੱਬੂ ਨਹੀਂ ਪਾਇਆ। ਥਣ ਕਾਫੀ ਕਮਾਲ ਦਾ। ਤੇ ਇਹਦਾ ਵੀਰ ਜੀ ਆਪਾਂ ਕੀ ਰੱਖ ਦਈਏ ਮੁੱਲ?
ਇਹਦਾ ਵੀਰ ਜੀ ਮੁੱਲ 52,000 ਰੁਪਇਆ ਜੇ ਲੈਂਦੇ ਨੇ।
ਅੱਛਾ, ਵਿੱਚੋਂ ਛੋਟ ਛਾਟ ਹੋ ਜੂਗੀ ਹਨਾ।
ਹਾਂਜੀ। ਛੋਟ ਛਾਟ ਕਰ ਦਾਂਗੇ ਜੀ ਮੌਕੇ 'ਤੇ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਬਹੁਤ ਮਿਹਰਬਾਨੀ ਤੁਹਾਡੀ।
ਬਾਕੀ ਇਹ ਹੈ ਕਿ ਕੋਈ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਹਨਾ।
ਹਾਂਜੀ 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 ਆਪਣਾ ਕੋਈ 2 ਦਿਨ 3 ਦਿਨ ਆਪਣਾ ਦੁੱਧ ਦੇਖ ਕੇ ਆਪਣਾ ਪੂਰਾ ਤਸੱਲੀ ਨਾਲ ਪਸ਼ੂ ਲੈ ਕੇ ਜਾਵੇ।
ਠੀਕ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਬਾਕੀ ਆਹ ਦੇਖ ਸਕਦੇ ਕੋਈ ਵੀਰ ਇੱਥੇ ਆਵੇ, ਆਪਣੀ ਮਰਜ਼ੀ ਨਾਲ ਪਸੰਦ ਕਰੇ, ਤਸੱਲੀ ਕਰਕੇ ਖੜੇ। ਸਾਰੀਆਂ ਹੀ ਸੂਈਆਂ ਸਵਾਈਆਂ ਵਾ, ਇੱਕ ਵੀ ਗੱਭਣ ਨਹੀਂ ਆ। ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।